ਹਰਿਆਣਾ ਦੇ ਵਿੱਚ ਇੰਨੀ ਦਿਨੀ ਵੱਖਰੀ ਗੁਰਦੁਆਰਾ ਕਮੇਟੀ ਦਾ ਮੁੱਦਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਇੰਨੀ ਦਿਨੀ ਪੰਜਾਬ ਅਤੇ ਹਰਿਆਣਾ ਦੀ ਸਿਆਸਤ ਦੇ ਵਿੱਚ ਇਹ ਮੁੱਦਾ ਲਗਾਤਾਰ ਚੁੱਕਿਆ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਵੱਖਰੀ ਕਮੇਟੀ ਬਣਾਉਣ ਦੇ ਮੁੱਦੇ ਉੱਤੇ ਬੋਲਦਿਆਂ ਕਿਹਾ ਕਿ ਵੱਖਰੀ ਕਮੇਟੀ ਬਣਾਉਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਤੇ ਇਸ ਐਚ ਐਸ ਜੀ ਪੀ ਸੀ ਦਾ ਇਹ ਮੁੱਦਾ ਜੋ ਕਿ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ, ਸਿਆਸੀ ਰੂਪ ਅਖਤਿਆਰ ਕਰਦਾ ਜਾ ਰਿਹਾ ਹੈ। ਸੀਐਮ ਨੇ ਵੀ ਕਿਹਾ ਕਿ ਕਾਨੂੰਨ ਦੇ ਵਿੱਚ ਤਬਦੀਲੀ ਨਹੀਂ ਕੀਤੀ ਜਾ ਸਕਦੀ ਤੇ ਇਹ ਕੋਸ਼ਿਸ਼ ਕਾਂਗਰਸ ਦੇ ਹੀ ਕੁਝ ਆਗੂਆਂ ਵੱਲੋਂ ਕੀਤੀ ਜਾ ਰਹੀ ਹੈ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਸਖਤ ਰੁਖ ਇਸ ਪੂਰੇ ਮੁੱਦੇ ਤੇ ਵਿਖਾਈ ਦੇ ਰਿਹਾ ਹੈ। ਮੁੱਖ ਮੰਤਰੀ ਦਾ ਕਹਿਣਾ ਹੈ ਕਿ ਹਰਿਆਣਾ ਦੇ ਵਿੱਚ ਵੱਖਰੀ ਐਸਜੀਪੀਸੀ ਬਣਾਏ ਜਾਣ ਦਾ ਤਾਂ ਕੋਈ ਸਵਾਲ ਪੈਦਾ ਨਹੀਂ ਹੁੰਦਾ। ਉਧਰ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਬੀਤੇ ਦਿਨੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਦੇ ਨਾਲ ਮੁਲਾਕਾਤ ਕਰਕੇ ਕੇਂਦਰ ਦੇ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਅਪੀਲ ਕੀਤੀ ਹੈ ਤੇ ਨਾਲ ਹੀ ਕਿਹਾ ਹੈ ਕਿ ਜਲਦ ਤੋਂ ਜਲਦ ਇਹ ਮਸਲਾ ਸੁਲਝਾ ਲਿਆ ਜਾਏਗਾ। ਹਾਲਾਂਕਿ ਉਹਨਾਂ ਨੇ ਕਾਂਗਰਸ ਦੇ ਸਿੱਖਾਂ ਦੇ ਕਾਂਗਰਸ ਤੇ ਸਿੱਖਾਂ ਦੇ ਅੰਦਰੂਨੀ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰਨ ਦਾ ਦੋਸ਼ ਲਾਇਆ ਤੇ ਰਾਜਨਾਥ ਸਿੰਘ ਤੋਂ ਇਸ ਖਿਲਾਫ ਸਹਿਯੋਗ ਦੀ ਮੰਗ ਵੀ ਕੀਤੀ ਹੈ ਤੇ ਵੱਖਰੀ ਕਮੇਟੀ ਬਣਾਏ ਜਾਣ ਦਾ ਤਾਂ ਕੋਈ ਸਵਾਲ ਖੜਾ ਨਹੀਂ ਹੁੰਦਾ, ਇਹ ਕਹਿਣਾ ਹੈ ਸੂਬੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ, ਜਿਨ੍ਹਾਂ ਦਾ ਸਖਤ ਰੁਖ ਵੇਖਣ ਨੂੰ ਮਿਲਿਆ ਇਸ ਪੂਰੇ ਮਸਲੇ ਤੇ। ਉੱਥੇ ਹੀ ਹਰਿਆਣਾ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਵਿਵਾਦ ਇਸ ਮਸਲੇ ਨੂੰ ਲੈ ਕੇ ਖੜਾ ਹੋ ਰਿਹਾ ਹੈ ਤੇ ਛੇ ਨੂੰ ਛੇ ਜੁਲਾਈ ਦੀ ਗੱਲ ਕਰੀਏ ਤਾਂ ਛੇ ਜੁਲਾਈ ਨੂੰ ਇੱਕ ਮਹਾ ਸਿੱਖ ਸੰਮੇਲਨ ਵੀ ਕਰਵਾਇਆ ਜਾਏਗਾ ਤੇ ਸੀਐਮ ਪ੍ਰਕਾਸ਼ ਸਿੰਘ ਬਾਦਲ ਨੇ ਇਸ ਪੂਰੇ ਮਸਲੇ ਤੇ ਆਪਣੀ ਤਿੱਖੀ ਪ੍ਰਤੀਕਿਰਿਆ ਜ਼ਾਹਿਰ ਕੀਤੀ ਹੈ। ਵੱਖਰੀ ਕਮੇਟੀ ਦੇ ਮੁੱਦੇ ਤੇ ਬੋਲੇ ਨੇ ਪ੍ਰਕਾਸ਼ ਸਿੰਘ ਬਾਦਲ।
ਦੇਖੋ, ਗੱਲ ਹੈ ਨਾ, ਗੱਲ ਸਮਝੀ, ਮੈਨੂੰ ਅਫਸੋਸ ਹੈ ਬਹੁਤ ਸਾਰੇ ਲੀਡਰ ਜਿਹੜੇ ਇਸ ਗੱਲ ਨੂੰ ਸਮਝਦੇ ਹੋਏ ਵੀ ਇੱਕ ਇਹਨੂੰ ਇਹਨੂੰ ਇਹ ਪੋਲੀਟੀਕਲ ਇਸ਼ੂ ਨਹੀਂ ਹੈ। ਇਹ ਬੜੀ ਵੱਡੀ ਕੁਰਬਾਨੀ ਕਰਕੇ ਇਹ ਐਕਟ ਅੰਗਰੇਜ਼ ਦੇ ਜ਼ਮਾਨੇ 'ਚ ਬਣਿਆ, ਉੱਨੀ ਸੌ ਪੱਚੀ 'ਚ ਐਕਟ ਬਣਿਆ ਔਰ ਅੰਗਰੇਜ਼ ਨੂੰ ਬੜੇ ਹਜ਼ਾਰਾਂ ਸ਼ਹੀਦਾਂ ਲੋਕ ਸ਼ਹੀਦ ਹੋਏ ਇਹ ਗੁਰਦੁਆਰਿਆਂ ਨੂੰ ਆਜ਼ਾਦ ਕਰਨਾ ਉਹਨਾਂ ਵਾਸਤੇ, ਔਰ ਇਹਦੇ ਕੋਈ ਤਬਦੀਲੀ ਨਹੀਂ ਹੋ ਸਕਦੀ। ਫਿਰ ਜਿਹੜਾ ਆਪਣਾ ਰੀਆਰਗੇਨਾਈਜੇਸ਼ਨ ਐਕਟ ਬਣਿਆ, ਉਹਦੇ 'ਚ ਵੀ ਬੜਾ ਕਲੀਅਰਲੀ ਲਿਖਿਆ ਗਿਆ ਹੈ ਕਿ ਜਿਹੜੇ ਇੰਟਰ ਸਟੇਟ ਐਕਟ ਹਨ, ਉਹਦੇ ਕੋਈ ਸਟੇਟ ਦਖਲ ਨਹੀਂ ਦੇ ਸਕਦੀ।
ਇਹ ਹਰਿਆਣਾ ਤੇ ਬਣਾ ਰਿਹਾ ਜੀ, ਛੇ ਤਰੀਕ ਨੂੰ ਅਨਾਉਂਸ ਕਰ ਰਿਹਾ ਜੀ।
ਫਿਰ ਕਿਆ ਉਹ ਬਣਨੀ ਨਹੀਂ। ਉਹ ਸਿਰਫ ਲੋਕਾਂ ਨੂੰ ਕਈ ਦਫਾ ਐਕਟ ਬਣਾ ਲੋਕਾਂ ਨੂੰ ਖੁਸ਼ ਕਰ, ਖੁਸ਼ ਤਾਂ ਕੀ ਹੋਣਾ। ਦੇਖੋ, ਇਸ ਇਸ਼ੂ ਤੇ ਅਸੀਂ ਇਲੈਕਸ਼ਨ ਲੜਿਆ ਹੁਣੇ ਸ਼੍ਰੋਮਣੀ ਕਮੇਟੀ ਦਾ, ਗਿਆਰਾਂ ਦੀਆਂ ਗਿਆਰਾਂ ਸੀਟਾਂ ਹੀ ਜਿੱਤੇ ਆ ਔਰ ਰਿਜੈਕਟ ਕੀਤਾ ਹਰਿਆਣੇ ਦੇ ਲੋਕਾਂ ਨੇ। ਹੁਣ ਰੋਜ਼ ਹਰਿਆਣੇ 'ਚ ਮੁਜ਼ਾਹਰੇ ਹੋ ਰਿਹਾ ਕਿ ਐਕਟ ਨਹੀਂ ਬਣਨਾ ਚਾਹੀਦਾ। ਇੱਕ ਦੋ ਚਾਰ ਬੰਦੇ ਜਿਹੜੇ ਕਾਂਗਰਸ ਦੇ ਏਜੰਟ ਹਨ, ਉਹ ਇਸ ਪਾਸੇ ਲੱਗੇ।